ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਐਂਟੋਨਮਸ ਕਰਾਂਗੇ, ਜਿਨ੍ਹਾਂ ਨੂੰ ਆਪੋਜ਼ਿਟ ਜਾਂ ਪੰਜਾਬੀ ਵਿੱਚ ਵਿਪਰੀਤ ਜਾਂ ਵਿਰੋਧੀ ਸ਼ਬਦ ਵੀ ਕਹਿੰਦੇ ਹਨ। ਸ਼ੁਰੂ ਕਰਨਾ ਸਟਾਰਟ, ਖਤਮ ਕਰਨਾ ਫਿਨਿਸ਼, ਤਾਲਾ ਲੌਕ, ਤਾਲਾ ਖੋਲ੍ਹਣਾ ਅਨਲੌਕ, ਪਹੁੰਚਣਾ ਅਰਾਈਵ, ਛੱਡਣਾ ਲੀਵ, ਧੱਕਾ ਪੁਸ਼, ਖਿੱਚਣਾ ਪੁੱਲ, ਲੱਭੋ ਫਾਈਂਡ, ਗਵਾਉਣਾ ਲੂਜ਼, ਬਚਾਉਣਾ ਸੇਵ, ਖਰਚ ਕਰਨਾ ਸਪੈਂਡ, ਉਧਾਰ ਲੈਣਾ ਬੋਰੋ, ਉਧਾਰ ਦੇਣਾ ਲੈਂਡ, ਜਿੰਦਾ ਅਲਾਈਵ, ਮਰ ਜਾਣਾ ਡੈਡ, ਸ਼ੁਰੂਆਤ ਬਿਗਿਨਿੰਗ, ਅੰਤ ਐਂਡ, ਬਣਾਉਣਾ ਬਿਲਡ, ਨਸ਼ਟ ਕਰਨਾ ਡਿਸਟਰੋਏ ਆਖਦੇ ਹਨ ਜੀ।